ਤੁਸੀਂ ਕਹਿੰਦੇ ਵਾਟਰਪ੍ਰੂਫ ਹੈ ਇਹ?
ਹਾਂਜੀ ਹਾਂਜੀ ਬਾਈ ਜੀ, ਬਿਲਕੁਲ ਵਾਟਰਪ੍ਰੂਫ।
ਉਹ ਬਾਈ ਭੇਜੇ ਜਾਣਗੇ, ਕੌਣ ਕਹਿੰਦਾ ਵਾਟਰਪ੍ਰੂਫ ਹੈ? ਹੁੰਦਾ ਹੀ ਨਹੀਂ music system.
ਅਸੀਂ ਕਹਿਣੇ ਆ ਬਾਈ, ਅਸੀਂ ਕਹਿਣੇ ਇੱਕ ਠੋਕ ਕਹਿਣਾ, ਬਟ ਬਿਲਕੁਲ ਬਾਈ, ਤੁਹਾਡੇ ਸਾਹਮਣੇ ਸਾਬਤ ਕਰਕੇ ਦਿਖਾਵਾਂਗੇ।
ਸਾਬਤ ਕਰ ਦੋਗੇ? ਦਿਖਾਓ ਕਰਕੇ।
ਲਓ ਜੀ, ਲੈ ਇਹ ਚ ਕੀ ਗੱਲ ਆ, ਚੱਕ ਪਾਣੀ, ਚੱਕ ਪਾਣੀ, ਆਹ ਪਾਣੀ ਆ ਲੈ, ਪਾਣੀ ਆਹ ਚੱਕ ਪਾਣੀ।
ਹਾਂ ਹਾਂ, ਉਹ ਭਰਾਵਾ ਇਹ ਸਾਰਾ ਭੇਜ ਜਾਣਾ ਤੁਹਾਡਾ ਸਿਸਟਮ ਵਿੱਚ।
ਓਏ ਯਾਰ ਆ ਦੇਖ, ਆ ਦੇਖ, ਇਹ ਚਲਾ ਦਿਆਂ, ਚਲਾ ਲੈ।
ਚਲਾ ਤੇ ਬਈ ਐ ਖਰਾਬ ਨਹੀਂ ਹੁੰਦਾ ਇਹ?
ਓਏ ਕੁਛ ਨਹੀਂ ਹੁੰਦਾ ਬਾਈ, ਕੁਛ ਨਹੀਂ ਹੁੰਦਾ।
ਜੇ ਮੰਨ ਲਾ ਹੁਣ ਖੇਤ ਵਾਹਣ ਵਾਹੀ ਜਾਂਦੇ ਆ ਤਾਂ ਮੀਂਹ ਮੂੰਹ ਆ ਜਾਂਦਾ ਕਿ?
ਕੋਈ ਮੀਂਹ ਬਾਈ, ਮੀਂਹ ਖਾਤਰ ਹੀ ਬਣਾਇਆ ਵਾਟਰਪ੍ਰੂਫ ਇਹ।
ਅੱਛਾ
ਹਾਂ, ਬਸ ਗੰਨ ਨਾ ਮਾਰੋ ਸਿੱਧੀ ਇਹ ਚ, ਊਂ ਪਾਣੀ ਨਾ, ਹਾਂ ਪ੍ਰੈਸ਼ਰ ਨਾ ਮਾਰੋ, ਕੋਈ ਚੱਕਰ ਨਹੀਂ ਵੀਰੇ, ਕੋਈ ਦਿੱਕਤ ਨਹੀਂ, ਤੁਹਾਡੇ ਸਾਹਮਣੇ ਹੀ ਪਾਇਆ ਪਾਣੀ ਆਪਾਂ।
ਅੱਛਾ, ਪ੍ਰੈਸ਼ਰ ਨਾ ਮਾਰੋ। ਜੇ ਮੰਨ ਲਾ ਸਲਾਫ ਇਹਦਾ ਪਾਣੀ ਪਏ ਕੋਈ ਚੱਕਰ ਨਹੀਂਗਾ। ਬਿਲਕੁਲ ਬਈ, ਮੈਂ ਕਿਹਾ ਤੁਸੀਂ ਕਹੀ ਨਾ ਵਾਟਰਪ੍ਰੂਫ ਆ, ਮੈਂ ਕਿਹਾ ਆਪਣੀ ਵੀਡੀਓ ਦੇਖ ਕੇ ਬੰਦਾ ਕੱਲ ਨੂੰ ਲੈ ਗਿਆ, ਮੀਂਹ ਚ ਆ ਗਿਆ, ਭਿੱਜ ਜੇ ਇਹ।
ਬਿਲਕੁਲ ਕੋਈ, ਹਾਂ ਖਰਾਬ ਨਹੀਂ ਹੁੰਦਾ ਵੀਰੇ, ਇਕੱਲੀ ਗੰਨ ਨਾ ਮਾਰੀ ਇਹ ਚ ਸਿੱਧੀ, ਊਂ ਕੁਛ ਨਹੀਂ ਹੁੰਦਾ, ਕੋਈ ਦਿੱਕਤ
ਕੋਈ ਚੱਕਰ ਨਹੀਂਗਾ। 3 ਮੈਗਨੇਟ ਵਾਲਾ, ਸਿੰਗਲ ਮੈਗਨੇਟ ਵਾਲਾ, ਡਬਲ ਮੈਗਨੇਟ ਵਾਲੇ ਨਾਂ ਤੇ ਫੁੱਦੂ ਬਣਾਉਂਦੇ ਆ ਕਈ ਲੋਕਾਂ ਨੂੰ। ਕੀ ਇਹ ਵੀ ਐਂ ਤਾਂ ਨਹੀਂ ਫੁੱਦੂ ਤਾਂ ਨਹੀਂ ਬਣਾ?
ਨਹੀਂ। ਲੋਕ ਫੁੱਦੂ ਬਣਾਈ ਜਾਂਦੇ 16 ਕਹਿ ਕਹਿ ਕੇ ਵੀ ਸਾਡਾ 16 ਇੰਚੀ, ਸਾਡਾ 17 ਇੰਚੀ ਆ, ਹੁੰਦਾ ਵੀਰੇ 15 ਇੰਚ। ਇਹ ਪੈ ਜੂ 2500 ਰੁਪਏ ਦਾ ਵੀਰੇ।
2500 ਦਾ
ਹਾਂ ਵੀਰੇ, ਡੈਕ ਨਾਲ ਪਲੱਸ 2 ਬਕਸੇ।
ਬਲੂਟੁੱਥ ਹੈ ਇਹ।
ਹਾਂ ਬਲੂਟੁੱਥ ਹੈ ਵੀਰੇ, ਪੈਨ ਡਰਾਈਵ ਔਰ ਬਲੂਟੁੱਥ ਸਭ ਕੁਝ ਓਕੇ ਇਹਦੇ ਵਿੱਚ।
ਤੇ ਕਿੰਨੇ ਸਪੀਕਰ ਹੋਣਗੇ?
ਇਹ 8 ਇੰਚੀ 2 ਸਪੀਕਰ ਹੋਣਗੇ ਵੀਰੇ ਨਾਲ, ਹਾਂ ਵਿਦ ਬਕਸੇ।
8 ਇੰਚੀ 2 ਸਪੀਕਰ ਦੇ ਨਾਲ।
ਔਰ
ਬਾਈ ਯਾਰ ਮੈਂ ਜਿਵੇਂ ਕਈ ਕਹੇ ਪੇਟੀਆਂ ਪੂਟੀਆਂ ਹੀ ਖਿਲਾਰਦੀਆਂ ਗੱਲਾਂ ਕਰਦੇ ਵੀ ਖਿੱਲਰ ਖੁੱਲਰ ਜਾਂਦੀਆਂ ਕਿ ਨਹੀਂ ਖਿੱਲਰਦੀਆਂ?
ਇਹ ਤਾਂ ਵੀਰੇ ਗੱਲਾਂ ਨਹੀਂ ਖਿੱਲਰਦੀਆਂ ਪੇਟੀਆਂ। ਹੁਣ ਜੇ ਪੇਟੀ ਮਾੜੀ ਬਣਾਵਾਂਗੇ ਤਾਂ ਖਿੱਲਰੂਗੀ ਬਾਈ, ਠੀਕ ਹੈ।
ਹਾਂ ਹਾਂ,
ਜੇ ਚੰਗੀ ਪੇਟੀ ਬਣੀ ਹੋਵੇ, ਪੇਟੀ ਕਿਵੇਂ ਵੀ ਨਹੀਂ ਖਿੱਲਰਦੀ ਬਾਈ, ਜਮਾਂ ਹੀ ਨਹੀਂ ਖਿੱਲਰਦੀ।
ਖਿੱਲਰਦੀ ਨਹੀਂ।
ਪਾਇਨੀਅਰ ਵਗੈਰਾ ਦੇ ਆ ਗਏ, ਉਹਨਾਂ ਦੇ ਬਰਾਬਰ ਦੇ ਸਪੀਕਰ ਹੈਗੇ, ਉਹਨਾਂ ਨੂੰ ਰੇਟ ਘੱਟ ਹੈਗਾ ਉਹਨਾਂ ਦਾ, ਪਰ ਸਪੀਕਰ ਬਰਾਬਰ ਦੇ ਹੈਗੇ, ਬਰਾਬਰ ਦੇ।
ਹੂੰ ਹੂੰ ਸਪੀਕਰ ਬਰਾਬਰ ਦੇ ਆ। ਤੁਸੀਂ ਇੱਧਰ ਦੇਖ ਸਕਦੇ ਹੋ ਆ ਵੱਖੋ ਵੱਖਰੇ ਡਿਜ਼ਾਈਨ ਕੀਤੇ ਹੋਏ ਆ, ਲਾਈਟਿੰਗ ਜਗਦੀ ਆ।
ਹਾਂ
ਬਾਕੀ ਜਦੋਂ ਮਤਲਬ ਬੇਸ ਵਗੈਰਾ ਚੱਲਦੀ ਆ ਤਾਂ ਉਦੋਂ ਇਹ ਬਲਿੰਕ ਕਰਦੀਆਂ ਲਾਈਟਾਂ ਵਗੈਰਾ।
ਹਾਂ,
ਤੇ ਲੈ ਵੀ ਜਿਹੜੇ music system ਲੱਭਦੇ ਆ ਵਧੀਆ ਕੁਆਲਿਟੀ ਦਾ, ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ, ਧਮਕ ਬੇਸਾਂ ਵਾਲਾ ਵੀ ਮਿਲ ਜੂਗਾ। ਮੈਂ ਪਹੁੰਚਿਆ ਇਸ ਟਾਈਮ ਰਾਮਾ ਮੰਡੀ, ਜ਼ਿਲ੍ਹਾ ਬਠਿੰਡਾ। ਜਲੰਧਰ ਵਾਲੀ ਨਾ ਸਮਝ ਲਓ, ਕਈ ਵੀਰ ਪਿਛਲੀ ਵਾਰ ਵੀ ਜਲੰਧਰ ਵਗ ਗਏ ਸੀ। ਤਹਿਸੀਲ ਪੈਂਦੀ ਆ ਤਲਵੰਡੀ ਸਾਬੋ। ਗੱਲ ਕਰਦੇ ਆ ਬਾਈ ਨਾਲ ਹਨਾ, ਤੇ ਹਰਪ੍ਰੀਤ ਬਾਈ ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਤੇ HS Sidhu music, ਕਿਉਂਕਿ ਆਪਣੇ ਕੋਲੇ ਟਰੈਕਟਰ ਤੇ ਵੀ ਲੱਗਿਆ ਹੋਇਆ, ਬਹੁਤ ਘੈਂਟ ਆ ਮਿਊਜ਼ਿਕ ਹਨਾ ਤੇ ਆਵਾਜ਼ ਵਗੈਰਾ, ਤੇ ਬਾਈ ਕੁਆਲਿਟੀ ਦੀ ਜਿਹੜਾ ਕਹਿੰਦੇ ਹੁੰਦੇ ਵੀ ਜਿਹੜੀ ਬੇਸ ਵਾਲੀ ਆ ਤਸੱਲੀਆਂ ਕਰਾ ਦਿੰਦਾ ਹਨਾ। ਤੇ ਮਿਲਾਉਣੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ ਜੀ, ਤੁਸੀਂ ਚਲੋ।
ਅੱਜ ਫਿਰ ਕਾਫੀ ਟਾਈਮ ਬਾਅਦ ਆਪਾਂ ਵੀਡੀਓ ਪਾ ਰਹੇ ਹਾਂ ਹਨਾ, ਕੁਝ ਸਵਾਲ ਵੀ ਆ ਬਾਈ।
ਹਾਂ ਹਾਂ ਹਾਂ, ਬਹੁਤ ਟਾਈਮ। ਕੋਈ ਜ਼ਰੂਰ ਬਾਈ ਜੀ, ਕੋਈ ਚੱਕਰ ਨਹੀਂ।
ਹਾਂ ਬਿਲਕੁਲ, ਤੇ ਇੱਕ ਵਾਰੀ ਆਪਦਾ ਲੋਕੇਸ਼ਨ ਜ਼ਰੂਰ ਦੱਸ ਦਿਓ ਨਾ।
ਹਾਂ ਵੀਰੇ, ਆਪਣੀ ਲੋਕੇਸ਼ਨ ਹੈਗੀ ਹੈ ਵੀਰੇ ਰਾਮਾ ਮੰਡੀ, ਗਊਸ਼ਾਲਾ ਰੋਡ।
ਹੂੰ ਹੂੰ ਠੀਕ ਹੈ
ਹਾਂ, ਤੇ ਜਿਹੜੀ ਆਪਣੀ ਹੁਣ ਤਹਿਸੀਲ ਤਲਵੰਡੀ ਸਾਬੋ ਚ ਆ ਜਾਂਦੀ, ਜ਼ਿਲ੍ਹਾ ਬਠਿੰਡੇ ਚ ਆ ਜਾਂਦੀ ਹੈ ਬਾਈ।
ਠੀਕ ਹੈ।
ਹਾਂ
ਲੈ ਵੀ ਹਰਪ੍ਰੀਤ ਬਾਈ, ਮੈਂ music system ਤਾਂ ਦੇਖੂੰ ਬਾਅਦ ਚ, ਜਿਹੜੇ ਵੀ ਲਾਈ ਬੈਠਾਂਗਾ।
ਹਾਂਜੀ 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 ਬਾਈ।
ਮੈਨੂੰ ਐਂ ਕਿਉਂ ਸ਼ੱਕ ਜਾ ਪੈਂਦਾ ਵੀ ਤੁਸੀਂ 3 ਮੈਗਨੇਟ ਵਾਲਾ, ਸਿੰਗਲ ਮੈਗਨੇਟ ਵਾਲਾ, ਡਬਲ ਮੈਗਨੇਟ ਵਾਲੇ ਨਾਂ ਤੇ ਫੁੱਦੂ ਬਣਾਉਂਦੇ ਆ ਕਈ ਲੋਕਾਂ ਨੂੰ? ਕੀ ਇਹ ਵੀ ਐਂ ਤਾਂ ਨਹੀਂ ਫੁੱਦੂ ਤਾਂ ਨਹੀਂ ਬਣਾ ਰਹੇ?
ਨਹੀਂ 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 ਵੀਰੇ, ਫੁੱਦੂ ਨਹੀਂ, ਇਹ ਕੁਆਲਿਟੀ ਪੂਰੀ ਸਿਰਾ ਬਣਦੀ ਹੈ ਵੀਰੇ।
ਹੂੰ
3 ਮੈਗਨੇਟ ਆ ਗਿਆ, 2.5 ਇੰਚੀ ਕਵੈਲ ਆ ਗਈ ਇਹਦੇ ਚ, ਠੀਕ ਹੈ।
ਹੂੰ
ਕੁਆਲਿਟੀ ਪੂਰੀ ਜਮਾ ਸਿਰਾ ਇੱਕ ਨੰਬਰ।
ਠੀਕ ਹੈ।
ਹਾਂ, ਗੱਲਾਂ ਨਾਲ ਨਹੀਂ ਵੀਰੇ ਹੈਗਾ। 3 ਮੈਗਨੇਟ ਇਹਦੇ ਵਿੱਚ ਗੱਦਾ ਹੈਗਾ ਤਾਂ ਹੀ 3 ਮੈਗਨੇਟ ਹੈ ਵੀਰੇ।
ਇਹ ਕਿਸੇ ਕੰਪਨੀ ਦਾ ਜਾਂ ਤੁਸੀਂ ਆਪ ਤਿਆਰ ਕਰਦੇ ਹੋ?
ਨਹੀਂ ਵੀਰੇ, ਹੈਂਡਮੇਡ ਹੈ ਵੀਰੇ ਸਾਰਾ।
ਹੈਂਡਮੇਡ ਤਿਆਰ ਕਰਦੇ ਹੋ। ਇਹ ਕਿੰਨੇ ਇੰਚੀ ਹੈ ਜਿਹੜਾ ਆਹ ਪਿਆ?
ਹਾਂ ਹੈਂਡਮੇਡ। ਇਹ ਵੀਰੇ 15 ਹੈਗਾ।
ਹੂੰ
ਲੋਕ ਫੁੱਦੂ ਬਣਾਈ ਜਾਂਦੇ 16 ਕਹਿ ਕਹਿ ਕੇ ਵੀ ਸਾਡਾ 16 ਇੰਚੀ, ਸਾਡਾ 17 ਇੰਚੀ ਆ, ਹੁੰਦਾ ਵੀਰੇ 15 ਇੰਚੀ ਆ ਉਹ, ਠੀਕ ਆ।
ਹੂੰ ਅੱਛਾ।
ਹੁਣ ਮੈਂ ਕਹਿਣ ਨੂੰ ਤਾਂ ਕਹਿੰਦਾ ਵੀ 16 ਇੰਚੀ ਹੈਗਾ ਇਹ, ਤੁਹਾਨੂੰ ਤਾਂ ਨਹੀਂ ਪਤਾ ਨਾ ਵੀ 16 ਇੰਚ ਕੀ ਹੁੰਦਾ, 15 ਕੀ ਹੁੰਦਾ ਹੈਗਾ।
ਹੂੰ ਹੂੰ
ਲੋਕਾਂ ਨੇ ਬਾਹਰ ਡਰਾਮੇ ਬਣਾ ਰੱਖਿਆ ਵੀ 16 ਕਹਿ ਕੇ ਵੇਚੀ ਜਾਂਦੇ 15 ਨੂੰ ਹੀ।
ਠੀਕ ਹੈ।
ਹਾਂ, 15 ਇੰਚੀ ਹੈਗਾ, 15 ਇੰਚੀ ਹੈ ਇਹ।
ਠੀਕ ਹੈ, 15 ਇੰਚੀ ਚ 15 ਇੰਚੀ ਹੈਗਾ। ਤੇ ਬਾਈ ਗੱਲ ਇਹ ਆ ਵੀ ਜੇ ਆਪਾਂ ਗੱਲ ਕਰੀਏ ਵੀ ਸਭ ਤੋਂ ਸਸਤਾ ਰੇਟ, ਜਿਹੜੇ ਕਈ ਬਾਹਲੇ ਪੈਸੇ ਨਹੀਂ ਲਾ ਸਕਦੇ, ਉਹਨਾਂ ਵਾਸਤੇ ਆਪਾਂ ਸ਼ੁਰੂ ਕਰਦੇ ਹਾਂ।
ਹਾਂ, ਹਾਂ ਹਾਂ ਹਾਂ
ਪਹਿਲਾਂ ਰੇਟ ਹੀ ਇੱਥੇ ਦੱਸੋ ਵੀ ਜਿਹੜਾ ਤੁਹਾਡੇ ਕੋਲੇ ਸਭ ਤੋਂ।
ਹਾਂ ਹਾਂ ਪਹਿਲਾਂ ਆਪਾਂ ਕਰਾਂਗੇ, ਹਾਂ ਕਰ ਨਾਰਮਲ ਰੇਟ ਤੋਂ ਸਟਾਰਟ ਕਰਾਂਗੇ ਪਹਿਲਾਂ ਆਪਾਂ। ਜਿਹੜਾ ਜਿਹੜਾ ਇਹ ਆ ਗਿਆ ਵੀਰੇ ਆਪਣਾ ਨਾਰਮਲ ਰੇਟ, ਇਹ ਪੈ ਜੂ 2500 ਰੁਪਏ ਦਾ ਵੀਰੇ।
ਕਿਹੜਾ ਬਾਈ? ਠੀਕ ਹੈ, 2500 ਦਾ
ਹਾਂ, ਡੈਕ ਨਾਲ ਪਲੱਸ ਦੋ ਬਕਸੇ।
ਬਲੂਟੁੱਥ ਹੈ ਇਹ।
ਹਾਂ, ਬਲੂਟੁੱਥ ਹੈ ਵੀਰੇ, ਪੈਨ ਡਰਾਈਵ ਔਰ ਬਲੂਟੁੱਥ ਸਭ ਕੁਝ ਓਕੇ ਇਹਦੇ ਵਿੱਚ।
ਤੇ ਕਿੰਨੇ ਸਪੀਕਰ ਹੋਣਗੇ?
ਇਹ 8 ਇੰਚੀ ਦੋ ਸਪੀਕਰ ਹੋਣਗੇ ਵੀਰੇ ਨਾਲ।
8 ਇੰਚੀ ਦੋ ਸਪੀਕਰ ਦੇ ਨਾਲ।
ਹਾਂ, ਵਿਦ ਬਕਸੇ ਸਾਰਾ ਕੰਪਲੀਟ ਕਰਕੇ।
ਜੇ ਕਿਸੇ ਦਾ ਸ਼ੌਂਕ ਹੈ ਵੀ ਭਾਈ ਮੇਰੇ ਕੋਲੇ ਪੈਸੇ ਬਾਹਲੇ ਹੈ ਨਹੀਂ, ਹਨਾ, ਵੈਸੇ ਤਾਂ ਆਪਾਂ ਕਹਿੰਦੇ ਵੀ ਜਿਹਦਾ ਭਾਈ ਸਰਦਾ ਗਾ ਤੇ ਉਹੀ ਬਾਹਲੇ ਪੈਸੇ ਲਾਵੇ, ਐਵੇਂ ਬਾਪੂ ਦੇ ਗਲ ਗੂਠਾ ਨਾ ਦਿਓ।
ਹਾਂਜੀ ਹਾਂਜੀ ਹਾਂਜੀ।
ਆਹ ਚੀਜ਼ਾਂ ਜਿਵੇਂ ਕਹਿ ਲਈ ਵੀ ਘੱਟ ਆਵਾਜ਼ ਡੂੰ ਡੂੰ ਬਾਹਲੀ ਨਹੀਂ ਹੁੰਦੀ, ਉਹਨਾਂ ਵਾਸਤੇ ਜਿਵੇਂ ਵਾਹਵਾ ਉਮਰ ਦੇ ਆਪਣੇ ਅੰਕਲ ਬਜ਼ੁਰਗ ਆ ਜਾਂਦੇ, ਬਾਪੂ ਵਰਗੇ ਆ ਜਾਂਦੇ ਆ, ਵੀ ਉਹਨਾਂ ਪੁਰਾਣੇ ਗਾਣੇ ਸੁਣਨੇ, ਉਹਨਾਂ ਵਾਸਤੇ ਇਹ ਕਿੰਨੇ ਤੋਂ ਦੱਸਿਆ ਸੀ ਇਹ?
ਹਾਂ, ਨਾਰਮਲ ਆਵਾਜ਼ ਹੋਊਗੀ। ਹਾਂ, ਜਿਹਨੇ ਹਾਂ ਹਾਂ ਹਾਂ, ਜਿਨ੍ਹਾਂ ਨੇ ਪੁਰਾਣੇ ਗਾਣੇ ਸੁਣਨੇ ਹੈਗੇ ਉਹਨਾਂ ਵਾਸਤੇ। ਹਾਂ, ਪੂਰੀ ਵਧੀਆ ਚੀਜ਼। ਇਹ ਵੀਰੇ 2500 ਤੋਂ ਸਟਾਰਟ ਹੈ।
2500 ਤੋਂ।
ਹਾਂ, ਸਟਾਰਟ ਹੈਗਾ।
ਠੀਕ ਹੈ,
ਉਦੋਂ ਬਾਅਦ 3000, 3500, ਉਹ ਜਿਹਨੂੰ ਜੋ ਅਗਲੇ ਦੀ ਹਾਂ ਜੋ ਹਾਂ ਅਗਲੇ।
ਜੋ ਜੋ ਰੇਟ ਆ। ਇੱਥੋਂ ਕਿੱਥੋਂ ਸ਼ੁਰੂ ਹੋ ਜਾਂਦਾ ਤੁਹਾਡੇ ਕੋਲੇ ਰੇਟ?
ਆਪਣੇ ਕੋਲੇ ਵੀਰੇ ਭਾਈ 2500 ਤੋਂ ਸਟਾਰਟ ਹੋ ਜਾਂਦਾ ਹੈਗਾ ਡੈਕ।
ਤੇ ਐਂਡ
ਐਂਡ ਕੋਈ ਚੱਕਰ ਨਹੀਂ ਬਾਈ, ਜਿੱਥੇ ਮਰਜ਼ੀ ਲੈ ਜਾਓ।
10,000, 15,000, 20,000 ਵਾਲੀਆਂ ਪੇਟੀਆਂ ਪਈਆਂ।
15 20 ਜਿੰਨਾ, ਹਾਂ, ਜਿੰਨਾ ਮਰਜ਼ੀ ਕਰ ਲਓ। ਹਾਂ, ਜਿੰਨਾ ਮਰਜ਼ੀ ਕਰ ਲਓ ਬਾਈ ਜੀ।
ਠੀਕ ਹੈ। ਆਹ ਬਾਈ ਅਲੱਗ-ਅਲੱਗ ਤੁਸੀਂ ਰੱਖੀ ਬੈਠੇ ਆ, ਆਹ ਲੱਕੜ ਵਾਲਾ ਰੱਖੀ ਬੈਠੇ ਆ, ਦੂਜਾ ਰੱਖੀ ਬੈਠੇ ਲੋਹੇ ਵਾਲਾ, ਇਹ ਕੀ ਹੈ?
ਹਾਂ ਹਾਂ, ਇਹ ਵੀਰੇ ਆ ਜਾਂਦਾ ਆਪਣਾ 10 ਇੰਚੀ ਵਾਲਾ ਆ ਗਿਆ ਵੀਰੇ। ਠੀਕ ਹੈ, ਇਹ ਆਪਣੇ 12 ਇੰਚੀ ਤੇ ਲੱਗ ਜਾਂਦੇ ਹੈਗੇ।
ਠੀਕ ਹੈ।
ਠੀਕ ਹੈ, ਇਹ ਆਪਣੇ ਆ ਗਏ ਜਿਹੜੇ ਦੂਜੇ ਸਬਵੂਫਰ ਵਾਲੀਆਂ ਪੇਟੀਆਂ ਆ ਗਈਆਂ।
ਸਬਵੂਫਰ ਜਿਵੇਂ ਆਹ ਵੱਡੀਆਂ।
ਹਾਂ ਹਾਂ, 12 ਇੰਚੀ, 15 ਇੰਚੀ ਜਿਵੇਂ ਇਹ ਆ ਗਈਆਂ ਸਾਰੇ ਅਲੱਗ।
ਇਹ ਮਤਲਬ ਥੱਲੇ ਕੋਇਲਾਂ ਕੂਲਾਂ ਲੱਗੀਆਂ ਜਿਵੇਂ ਆਹ ਹੀਟਿੰਗ ਵਾਲੀਆਂ
ਹਾਂ ਹਾਂ ਵੀਰੇ, ਇਹ ਲੱਗੀ ਹੋਈ ਹੈ ਹੀਟ ਸਿੰਕ, ਰੀਜਨਲ ਲੱਗੀ ਹੋਈ ਹੈ ਇਹਦੇ।
ਸਿੰਕ ਲੱਗੇ ਹੁੰਦੇ ਆ। ਠੀਕ ਹੈ, ਠੀਕ ਹੈ।
ਹਾਂ ਹਾਂ ਹਾਂ, ਰੀਜਨਲ ਹੀਟ ਸਿੰਕ ਲੱਗੀ ਹੋਈ ਹੈਗੀ। ਪੂਰੀ ਵਧੀਆ ਕੁਆਲਿਟੀ ਹੈਗੀ ਜਮਾਂ, ਕੋਈ ਕੰਪਲੇਂਟ ਨਹੀਂ ਗੀ ਕਿਸੇ ਚੀਜ਼ ਦੀ ਵੀ। ਹੂੰ
ਤੇ ਬਾਕੀ ਬਈ ਜੇ ਮੈਂ ਗੱਲ ਕਰਾਂ, ਤੁਸੀਂ ਵੀ ਮਤਲਬ ਸਿੰਗਰਾਂ ਦੇ ਫਰੀ ਫਰੀ ਲਾਏ ਹੋਣੇ ਹੈਗੇ?
ਨਹੀਂ ਵੀਰੇ, ਫਰੀ ਤਾਂ ਨਹੀਂ ਲਾਉਂਦੇ ਆਪਾਂ।
ਹਾਂ, ਕਿਉਂਕਿ
ਹਾਂ, ਲਾਇਆ ਸਿੰਗਰਾਂ ਨੇ ਲਾਇਆ, ਪਰ ਪੈਸੇ ਲੈ ਕੇ ਲਾਉਣੇ ਬਾਈ ਯਾਰ।
ਪੈਸੇ ਲਾ ਕੇ ਲਾਉਣੇ ਆ, ਬਿਲਕੁਲ।
ਹਾਂ
ਤੇ ਮੈਂ ਕਹਿਣਾ ਵੀ ਸਿੰਗਰਾਂ ਨਾਲੋਂ ਕਿਸੇ ਜੇ ਕਿਸੇ ਮਤਲਬ ਵੀ ਜ਼ਰੂਰਤਮੰਦ ਆ, ਜੇ ਕਿਸੇ ਸ਼ੌਂਕ ਜਿਹਾ ਰੱਖਦਾ ਹਨਾ, ਕੋਈ ਕਿਸੇ ਨੂੰ ਖੁਸ਼ੀ ਮਿਲੇ ਤਾਂ ਮੈਂ ਨਾ ਉਹਦੇ ਵਧੀਆ ਲੱਗ ਜੇ।
ਹਾਂ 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 ਹਾਂ
ਸਿੰਗਰਾਂ ਨਾਲੋਂ ਤਾਂ ਐ ਸਿੰਗਰਾਂ ਨੇ ਐ ਨਹੀਂ ਪਤਾ ਚੌਥੇ ਦਿਨ ਲਾ ਕੇ ਕਿਸੇ ਹੋਰ ਦਾ ਲਾ ਦਿੰਦਾ, ਉਹ ਸੱਟ ਦੇਣਾ ਤੁਹਾਡਾ ਤਾਂ ਹਨਾ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ ਬਾਈ ਗੱਲ। ਬਾਕੀ ਆਏ ਆਪਾਂ ਵੀ ਜਿਹੜਾ ਕੋਈ ਨਾਰਮਲ ਬੰਦਾ ਆਉਂਦਾ, ਉਹਨੂੰ ਆਪਾਂ ਘੱਟ ਤੋਂ ਘੱਟ ਜਿੰਨਾ ਹੋ ਸਕਦਾ ਉਨਾ ਘੱਟ ਤੋਂ ਘੱਟ ਰੁਪਈਏ ਕਰ ਦਿੰਦੇ ਆ ਬਾਈ, ਕੋਈ ਚੱਕਰ।
ਠੀਕ ਹੈ।
ਹਾਂ, ਗਾਰੰਟੀ ਵੀਰੇ ਸਾਲ ਦੀ।
ਗਾਰੰਟੀ ਕੀ ਰਹਿੰਦੀ ਆ ਬਈ? ਮੰਨ ਲਾ ਹੁਣ ਪਾਣੀ ਪੈ ਜੇ ਜਾਂ ਕੋਈ ਹੋਰ ਦਿੱਕਤ ਆ ਜਾਂ ਕੁਛ ਵੀ ਆ।
ਪਾਣੀ ਦੀ ਤਾਂ ਦਿੱਕਤ ਆਉਂਦੀ ਨਹੀਂ ਵੀਰੇ, ਸਾਰੇ ਸੈੱਟ ਵਾਟਰਪ੍ਰੂਫ ਹੈਗੇ। ਬਾਕੀ ਕੋਈ ਦਿੱਕਤ ਆਉਂਦੀ ਵੀ ਹੈਗੀ ਤਾਂ ਆਪਾਂ ਵੀਰੇ ਸਾਲ ਦੀ ਗਾਰੰਟੀ ਆ ਫੁੱਲ ਜਮਾ।
ਠੀਕ ਆ।
ਹਾਂ।
ਲੈ ਵੀ ਹੁਣ ਮੇਨ ਆ ਜਾਓ ਜਿਨ੍ਹਾਂ ਨੇ ਵੇਖਣਾ ਹਨਾ, ਜਿਵੇਂ ਆਹ ਪੇਟੀ ਆ ਗਈ ਆ, ਇਹ ਜੇ ਤੁਸੀਂ ਇਹ ਕੀ ਕੀਤਾ ਹੋਇਆ ਬਈ, ਇਹਦੇ ਉੱਤੇ ਮੈਟਿੰਗ ਕੀਤੀ ਵੀ ਆ?
ਹੂੰ ਹੂੰ ਹਾਂ ਵੀਰੇ, ਮੈਟਿੰਗ ਕਰੀ ਹੋਈ ਹੈ, ਪਲੱਸ ਥੱਲੇ ਸਨਮੈਕਾ ਲੱਗਿਆ ਵੀਰੇ।
ਸਰਮੈਕਾ। ਤੇ ਬਈ ਯਾਰ ਮੈਂ ਜਿਵੇਂ ਕਈ ਕਹੇ ਪੇਟੀਆਂ ਪੂਟੀਆਂ ਹੀ ਖਿਲਾਰਦੀਆਂ ਗੱਲਾਂ ਕਰਦੇ ਵੀ ਖਿੱਲਰ ਖੁੱਲਰ ਜਾਂਦੀਆਂ ਕਿ ਨਹੀਂ ਖਿੱਲਰਦੀਆਂ?
ਹਾਂ, ਨਾਰਮ ਇਹ ਤਾਂ ਵੀਰੇ ਗੱਲਾਂ ਨਹੀਂ ਖਿੱਲਰਦੀਆਂ ਪੇਟੀਆਂ। ਹੁਣ ਜੇ ਪੇਟੀ ਮਾੜੀ ਬਣਾਵਾਂਗੇ ਤਾਂ ਖਿੱਲਰੂਗੀ ਬਾਈ, ਠੀਕ ਹੈ।
ਹਾਂ ਹਾਂ,
ਜੇ ਚੰਗੀ ਪੇਟੀ ਬਣੀ ਹੋਵੇ, ਪੇਟੀ ਕਿਵੇਂ ਵੀ ਨਹੀਂ ਖਿੱਲਰਦੀ ਬਾਈ, ਜਮਾਂ ਹੀ ਨਹੀਂ ਖਿੱਲਰਦੀ ਵੀਰੇ।
ਖਿੱਲਰਦੀ ਨਹੀਂ।
ਆਪਣੇ ਕੋਲੇ ਇੰਨਾ ਟਾਈਮ ਹੋ ਗਿਆ, ਤੂੰ ਮੇਰੇ ਕੋਲੇ ਕੌਂਦੇ ਨੇ ਕਿੰਨਾ ਟਾਈਮ ਹੋ ਗਿਆ, ਅੱਜ ਤੱਕ ਕੋਈ ਕੰਪਲੇਂਟ ਨਹੀਂ ਵੀ ਤੇਰੀ ਪੇਟੀ ਪੱਟੀ ਗਈ।
ਹਾਂ, ਠੀਕ ਆ। ਮਤਲਬ ਜੇ ਆਪਾਂ ਕੁਆਲਿਟੀ ਚੰਗੀ ਦੇਵਾਂਗੇ ਤਾਂ।
ਕਿਉਂਕਿ ਵੀਰੇ ਜਮਾ ਬਾਈ ਜਮਾ ਕੁਆਲਿਟੀ ਚੰਗੀ ਦੇਵਾਂਗੇ, ਪਲੱਸ ਵੀਰੇ ਕੋਈ ਥੱਲੇ ਸਨਮੈਕਾ ਨਹੀਂ ਲਾਉਂਦਾ, ਕੋਈ ਨਹੀਂ ਬੰਦਾ ਸਨਮੈਕਾ ਨਹੀਂ ਲਾਉਂਦਾ ਪੇਟੀ ਤੇ ਵੀਰੇ।
ਜੇ ਮੰਨ ਲਾ ਕੋਈ ਪੱਟ ਕੇ ਦੇਖਣੀ ਚਾਹੁੰਦੇ ਹੋ ਤੇ ਗੱਲਾਂ ਤਾਂ ਨਹੀਂ ਤੁਸੀਂ ਵੀ।
ਬਿਲਕੁਲ ਬਿਲਕੁਲ ਵੀਰੇ, ਹੁਣ ਪੱਟ ਲੈਨੇ ਆਪਾਂ, ਬਿਲਕੁਲ, ਸਨਮੈਕੇ ਤੋਂ ਬਿਨਾਂ ਆਪਣੇ ਕੋਲੇ 10 ਇੰਚੀ ਬਕਸਾ, 12 ਇੰਚੀ, ਕੋਈ ਚੀਜ਼ ਆਪ ਸਨਮੈਕੇ ਤੋਂ ਬਿਨਾਂ ਨਹੀਂ ਮਿਲੂਗੀ ਆਪਣੇ।
ਆਹਾ ਮਤਲਬ 15 ਇੰਚੀ ਵਾਲੇ ਤਾਂ ਦੋ ਸਬਵੂਫਰ ਆ ਗਏ ਵੱਡੇ ਹਨਾ।
ਹਾਂ ਹਾਂ ਵੀਰੇ, ਵੱਡੇ।
ਇਹ ਵਾਟਰਪ੍ਰੂਫ ਹੁੰਦੇ ਇਹ?
ਹਾਂ ਵੀਰੇ, ਵਾਟਰ ਕੋਈ ਹਾਂ ਹਾਂ, ਕਰਾਵਾਂਗੇ ਚੈੱਕ, ਕੋਈ ਚੱਕਰ ਵਾਲੀ ਗੱਲ ਨਹੀਂ।
ਪਾਣੀ ਜਾਂ ਪਾ ਕੇ ਚੈੱਕ ਜਾ ਕਰਾਉਂਦੇ ਹੁੰਦੇ ਆ? ਠੀਕ ਆ। ਤੇ ਕਿੰਨੇ ਸਪੀਕਰ ਆ ਇਹਦੇ 'ਚ?
ਇਹ 'ਚ 9 ਸਪੀਕਰ ਆ ਗਏ ਬਾਈ।
ਤੇ ਇਹਦੇ 'ਚ ਆਪਾਂ ਨੂੰ ਕਿਹੜਾ ਮਿਲੂਗਾ ਬਈ ਨਾਲ?
ਪਲੇਅਰ ਵੀਰੇ ਆ ਲੱਗੂ ਇਹਨੂੰ।
ਮੋਨੋ Mono amplifier.
ਹਾਂ ਵੀਰੇ, ਮੋਨੋ ਆ ਗਿਆ। ਹਾਂ,
ਇਹਦੇ ਵਿੱਚ ਆਪਾਂ ਕਿੰਨੇ ਮਤਲਬ ਚੱਲ ਸਕਦਾ ਇਹ 15 ਇੰਚੀ? ਦੋ
15 ਇੰਚੀ ਤਿੰਨ ਵੀ ਚਲਾ ਦੂਗਾ ਵੀਰੇ।
ਤਿੰਨ ਵੀ ਚਲਾ ਦੂਗਾ।
ਹਾਂ, ਇਹ 8 ਮੋਸਫੇਟਾਂ ਵਾਲਾ ਆ ਗਿਆ।
8 ਮੋਸਫੇਟ ਵਾਲਾ।
ਹਾਂ, ਕਿਉਂਕਿ ਇਹ ਜਿਹੜੇ ਆਪਣੇ ਸਬ ਵੂਫਰ ਹੈਵੀ ਵਾਲੇ ਆ ਨਾ, ਇਹ ਤੇ ਇਹੀ ਚੱਲੂਗਾ।
ਹਾਂ,
ਇਹ ਤੇ ਜਿਹੜਾ ਨਾਰਮਲ ਪਲੇਅਰ ਨਹੀਂ ਕੰਮ ਕਰਦਾ ਇਹਨਾਂ ਬੂਫਰਾਂ ਤੇ, ਨਹੀਂ ਕਰਦਾ ਦਬੂਗਾ ਵੀਰੇ, ਕਿਉਂਕਿ ਸੈੱਟ ਹੈਵੀ ਆ ਗਿਆ, ਇਹ ਚ ਕੋਇਲ ਵੱਡੀ ਆ ਗਈ।
ਨਾਰਮਲ ਨਹੀਂ ਕਰਦਾ, ਉਹ ਦਬ ਜੂਗਾ ਗਰਮ ਗਰਮੀ।
ਠੀਕ ਹੈ।
ਆ ਯਾਰ ਆਹ ਚੀਜ਼ਾਂ ਹੋਰ ਆ ਬਾਈ ਪਈਆਂ, ਜਿਵੇਂ ਆਹ ਚੀਜ਼ਾਂ ਦਾ ਫਰਕ ਆ।
ਹਾਂ,
ਆਹ ਹੁਣ ਕਿੰਨੇ ਇੰਚੀ ਆ?
ਇਹ 12 ਇੰਚੀ ਆ ਵੀਰੇ।
12 ਇੰਚੀ ਆ। ਇਹ ਵੀ ਹੋਮਮੇਡ ਤੁਸੀਂ ਆਪ ਤਿਆਰ ਕਰਦੇ ਹੋ?
ਹਾਂ ਵੀਰੇ, ਹੈਂਡਮੇਡ ਹੈ ਵੀਰੇ।
ਹੈਂਡਮੇਡ ਆ।
ਇਹ ਜਿਹੜੀ ਆਪਣੀ ਸੀ ਵਾਲੀ ਕੋਣ ਆ ਜਾਂਦੀ ਹੈ ਨਾ ਵੀਰੇ, ਉਹ ਹੈ ਸੀ ਵਾਲੀ ਕੋਣ ਆ ਇਹ।
ਹੂੰ ਹੂੰ ਇਹ ਇਹਨਾਂ ਦਾ ਜਿਹੜਾ ਲਾਉਣ ਨਾ ਬਾਈ, ਕੋਈ ਐਵੇਂ ਤੁਸੀਂ ਮਤਲਬ ਪੈਸੇ ਤਾਂ ਨਹੀਂ ਲੁੱਟਦੇ ਵੀ ਲੋਕਾਂ ਨੂੰ ਦਿਖਾ ਕੇ ਆਹ ਕਲਰ ਜਾਂ ਇਹਨਾਂ ਦਾ ਫਰਕ ਹੁੰਦਾ?
ਨਹੀਂ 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 ਵੀਰੇ, ਕੁਆਲਿਟੀ ਹੈ ਵੀਰੇ।
ਇੱਕ ਕਾਲੇ ਪੱਤੇ ਵਾਲੇ ਸਪੀਕਰ ਹੁੰਦੇ ਜਿਵੇਂ normal.
500 RMH woofer ਆ ਗਿਆ ਇਹ, 500 RMH ਆ ਗਿਆ।
ਹਾਂ ਹਾਂ
ਠੀਕ ਹੈ, ਜਿਵੇਂ ਆਪਣੇ ਪਾਇਨੀਅਰ ਵਗੈਰਾ ਦੇ ਆ ਗਏ, ਉਹਨਾਂ ਦੇ ਬਰਾਬਰ ਦੇ ਸਪੀਕਰ ਹੈਗੇ।
ਹੂੰ ਹੂੰ
ਉਹਨਾਂ ਨੂੰ ਰੇਟ ਘੱਟ ਹੈਗਾ ਇਹਨਾਂ ਦਾ, ਪਰ ਸਪੀਕਰ ਬਰਾਬਰ ਦੇ ਆ ਵੀਰੇ, ਬਰਾਬਰ ਦੇ ਆ ਵੀਰੇ, ਬਰਾਬਰ।
ਸਪੀਕਰ ਬਰਾਬਰ ਦੇ ਆ, ਮਤਲਬ ਜੇ ਬੇਸ ਤੇ ਇਹਦੀ ਬੇਸ ਵੱਧ ਹੋਊ।
ਹਾਂ, ਬੇਸ ਵੱਧ ਹੋਊ ਇਹਦੀ।
ਇੱਕ ਚੀਜ਼ ਤਾਂ ਮੈਂ ਦੇਖੀ ਹੈਗੀ, ਜਿਵੇਂ ਬਾਈ ਨਾਲ ਵੀ ਗੱਲਬਾਤ ਕਰਦੇ ਹੁੰਦੇ ਆ, ਜਿਵੇਂ ਆਪਾਂ ਕਹਿੰਦੇ ਵੀ ਕੰਪਨੀ ਵਾਲਾ ਫਿੱਟਡ, ਆਪਾਂ ਕਹਿ ਦਿੰਦੇ ਵੀ ਕੋਈ ਕੰਪਨੀ ਦਾ ਲਾਉਣਾ, ਪਾਇਨੀਅਰ ਦਾ ਲਾਉਣਾ ਜਾਂ ਹਨਾ, ਤਾਂ ਉਹਦੇ 'ਚ ਬੇਸ ਇਹ ਕਹਿੰਦਾ ਵੀ ਨਾਰਮਲ ਜੀ ਰਹਿੰਦੀ ਹੈ, ਲਿਮਟਿਡ ਜੀ ਰਹਿੰਦੀ ਹੈਗੀ, ਉਹ ਮਤਲਬ ਬੇਸ ਦਾ ਫਰਕ ਹੁੰਦਾ।
ਹਾਂ
ਜਿਹੜਾ ਕਹਿੰਦਾ ਵੀ ਹੋਮਮੇਡ ਆ, ਉਹਦੀ ਬੇਸ ਵੱਧ ਹੁੰਦੀ ਹੈ, ਵੀ ਐਵੇਂ ਗੱਲ ਇਹ ਵੀ ਧਮਕ ਜਿਹਨੂੰ ਵੱਧ ਚਾਹੀਦੀ ਹੈਗੀ।
ਹਾਂ ਵੀਰੇ, ਐਵੇਂ ਗੱਲ ਹੈ ਜਮਾ। ਹਾਂ ਹਾਂ, ਧਮਕ ਵੱਧ ਚਾਹੀਦੀ ਹੈ।
ਹੂੰ
ਬਾਕੀ ਆਪਣੇ ਕੋਲੇ ਬ੍ਰਾਂਡਡ ਵੀ ਸਾਰੇ ਮਿਲ ਜਾਣਗੇ, ਜਿਵੇਂ ਪਾਇਨੀਅਰ ਦੇ ਹੀ ਪਏ ਆ ਆਪਣੇ ਕੋਲ ਸੈੱਟ ਸਾਰਾ।
ਠੀਕ ਹੈ। ਆਹ ਪੁਆਇਨਰ ਦਾ ਇਹਦੇ ਨਾਲ ਮਤਲਬ ਇਹ ਤਾਂ ਇਕੱਲੇ ਹੈਗਾ ਜਿਵੇਂ ਬੂਫਰ ਆ ਗਏ, ਤੇ ਇਹਦੇ ਨਾਲ ਕੀ ਦੇਵੋਗੇ?
ਹਾਂ ਹਾਂ ਹਾਂ, ਸਬ ਵੂਫਰ ਆ ਗਏ। ਇਹਦੇ ਨਾਲ ਸਪੀਕਰ ਆ ਲੱਗਣਗੇ ਵੀਰੇ ਪਾਇਨੀਅਰ ਦੇ, ਆਹ ਪਿਆ ਪਾਇਨੀਅਰ ਦੇ।
ਕਿਹੜੇ ਵਾਲੇ ਬਾਈ? ਆਹ ਜਿਹੜੇ ਚਾਰ ਸਪੀਕਰ, ਇਹ ਟਰੈਕਟਰ ਵਾਸਤੇ ਆ।
ਹਾਂ ਵੀਰੇ, ਹਾਂ, ਇਹ ਵੀ ਪਾਇਨੀਅਰ ਦੇ। ਹਾਂ ਵੀਰੇ, ਟਰੈਕਟਰ ਖਾਤਰ ਆ ਵੀਰੇ।
ਠੀਕ ਆ। ਮਤਲਬ ਵੀ ਆਈਡੀਆ ਕਿੱਥੋਂ ਕੁ ਤੱਕ ਸ਼ੁਰੂ ਹੋ ਜਾਂਦਾ ਇਹ ਨਾਰਮਲ?
ਜੇ ਪਾਇਨੀਅਰ ਦਾ ਵੀਰੇ ਯਾਰ ਦੋ ਮਾਡਲ ਪਏ ਆ ਆਪਣੇ ਕੋਲੇ, ਇੱਕ ਤਾਂ ਪੈ ਜਾਂਦਾ 25,500 ਦਾ, ਜੇ ਇਹ ਲਾਉਣਾ ਇਹ ਪੈ 30,000 ਰੁਪਏ ਦਾ ਵੀਰੇ।
ਹੂੰ ਹੂੰ 30,000 ਦਾ।
ਕੁਆਲਿਟੀ ਜਮਾ ਸਿਰਾ।
ਯਾਰ ਬਾਈ ਲੋਕ ਕਹਿਣਗੇ ਵੀ ਮਿਲੀ ਤਾਂ ਸਾਨੂੰ 15-15 ਹਜ਼ਾਰ ਚ ਵੀ ਜਾਂਦੇ ਹੈਗੇ,
ਮਿਲੀ ਜਾਂਦੇ ਆ ਬਾਈ, ਆਪਾਂ ਮੰਨਦੇ ਆ ਗੱਲ, ਪਰ ਬਟ ਕੁਆਲਿਟੀ ਨਹੀਂ ਮਿਲਦੀ ਨਾ ਭਰਾ ਉਹ ਤੈਨੂੰ, ਸਵਾਦ ਨਹੀਂ ਆਉਂਦਾ।
ਪਰ ਉਹ ਸਵਾਦ ਨਹੀਂ ਆਉਣਾ, ਉਹ ਆਵਾਜ਼ ਪੱਟਦੀ ਆ ਬੇਸ ਬੂਸ ਤੇ।
ਹਾਂ, ਜਿੰਨੇ ਜਿੰਨੇ ਸੈੱਟ ਲਾਏ ਆਪਾਂ ਪਾਇਨੀਅਰ ਦੇ ਬਹੁਤ ਸੈੱਟ ਲਾਤੇ ਯਾਰ, ਇੱਕ ਸਿੰਗਲ ਸੈੱਟ ਦੀ ਵੀ ਕੁਆਲਿਟੀ ਆਪਣੇ ਕੋਲ ਉਹ ਨਹੀਂ ਆਈ।
ਹੂੰ ਠੀਕ ਹੈ,
ਹਾਂ, ਰਿਪਲੇਸ ਨਹੀਂ ਆਈ ਵੀ ਅਗਲੇ ਨੇ ਇੱਕ ਲਾਇਆ ਤਾਂ ਚਾਰ ਉਹੀ ਪਿੰਡ ਚਾਰ ਸੈੱਟ ਹੋਰ ਗਏ ਹੈਗੇ।
ਠੀਕ ਹੈ, ਬਿਲਕੁਲ ਬਾਈ।
ਹਾਂ
ਕੁਆਲਿਟੀ ਜੇ ਕਿਸੇ ਨੇ ਪੈਸੇ ਲਾਉਣੇ ਆ ਚਾਰ, ਤੁਸੀਂ ਸਵਾਦ ਵੀ ਲੈਣਾ ਹਨਾ, ਤਾਂ ਮੈਂ ਕਹਿਣਾ ਵੀ ਤੁਸੀਂ ਕੁਆਲਿਟੀ ਵਾਲਾ ਚੰਗਾ ਲੈ ਲਿਓ ਹਨਾ।
ਹਾਂ
ਵੀ ਕੋਈ ਵੀ ਜੇ ਬੂਫਰ ਲੈਣੇ ਆ ਜਾਂ ਜਿਵੇਂ ਆਹ ਡਿਜ਼ਾਈਨ ਬਣਿਆ ਹੋਇਆ ਬਾਈ, ਜੀਪਾਂ ਦੇ ਵੀ ਵਗੈਰਾ ਦੇ ਲਾਉਂਦਾ ਰਹਿੰਦਾ ਗਾ।
ਹਾਂ ਹਾਂ
ਤੇ ਇਸ ਤੋਂ ਇਲਾਵਾ ਬਾਈ ਇੱਕ ਆਹ ਡਿਜ਼ਾਈਨ ਪਿਆ ਤੁਹਾਡੇ ਕੋਲ, ਇਹ ਵੀ ਸੇਮ ਹੀ ਆ।
ਹਾਂ, ਇਹ ਸੇਮ।
ਇਹਦੇ 'ਚ ਜਿਵੇਂ ਤੁਸੀਂ ਪੁਆਇਨਰ ਲਾ ਰੱਖਿਆ, ਇਹ ਹੈਂਡਮੇਡ ਆਪ ਕੀਤਾ?
ਹਾਂ, ਇਹਦੇ ਤਾਂ ਹੈਂਡਮੇਡ ਆ ਗਿਆ ਆਪਣੇ ਵੀਰੇ 6। ਹਾਂ ਹਾਂ, ਹੈਂਡਮੇਡ ਆ ਵੀਰੇ।
ਇਹ ਵੀ ਟਰੈਕਟਰ ਵਾਸਤੇ ਆ?
ਇਹ ਟਰੈਕਟਰ ਖਾਤਰ ਹੀ ਹੈ ਵੀਰੇ, 12 ਇੰਚ ਹੈ ਵੀਰੇ।
ਇਹ 12 ਇੰਚੀ ਹੈ ਕਿ?
ਇਹ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਬੂਫਰ, ਉਹ ਬੂਫਰ ਕਸੇ ਹੋਏ ਆ ਵੀਰੇ ਇਹ 'ਚ।
ਹਾਂ ਠੀਕ ਹੈ, ਉਹ ਵਾਲਾ।
ਠੀਕ, ਹਾਂ ਹਾਂ, ਬੂਫਰ ਕਸੇ ਹੋਏ ਆ।
ਹਾਂ
ਇਹਦੀ ਵੀ ਕੁਆਲਿਟੀ ਬਹੁਤ ਸੋਹਣੀ ਬਣ ਜਾਂਦੀ ਹੈ ਵੀਰੇ। ਇਹਦਾ ਉਹਦੇ ਨਾਲ ਪੈਨਰ ਨਾਲੋਂ ਰੇਟ ਥੋੜਾ ਜਿਹਾ ਨਾਰਮਲ ਜਾਇਜ਼ ਆ ਜਾਂਦਾ ਹੈਗਾ, ਪਰ ਕੁਆਲਿਟੀ ਬਟ ਬਹੁਤ ਵਧੀਆ ਬਣ ਜਾਂਦੀ, ਸੋਹਣੀ ਬਣ ਜਾਂਦੀ।
ਹੂੰ ਠੀਕ ਹੈ।
ਹਾਂ
ਜਿਹੜੇ ਭਰਾ ਕਹਿੰਦੇ ਵੀ ਪਿੱਛੇ ਵੀ ਸਾਨੂੰ ਦਿਸਦਾ ਰਵੇ ਥੋੜਾ ਜਿਹਾ ਉੱਚੀ ਛਤਰੀ ਤੇ ਹਨਾ, ਵੀ ਪਿੱਛੋਂ ਦੇਖਣ 'ਚ ਜਿਵੇਂ ਆਹ ਵੱਡਾ ਲੱਗ ਦਿੱਕਤ ਆਉਂਦੀ ਆ, ਤਾਂ ਮੈਨੂੰ ਲੱਗਦਾ ਉਹਨਾਂ ਵਾਸਤੇ ਆਹ ਠੀਕ ਰਹਿੰਦਾ ਹੈਗਾ, ਕਿਉਂਕਿ ਆਹ ਸਪੀਕਰ ਆ ਜਿਹੜੇ ਉੱਪਰ ਕਸੇ ਜਾਂਦੇ ਛਤਰੀ ਕੋਲੇ।
ਹਾਂ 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 ਬਾਈ, ਇਹੀ ਹੈ।
ਇਹੀ ਹੈ ਨਾ ਬਾਈ? ਬਿਲਕੁਲ। ਤੇ ਆਹ ਯਾਰ ਬਾਈ ਲਾਈਟਾਂ ਲੂਟਾਂ ਵਾਲਾ ਸਿਸਟਮ ਜਿਹਾ ਹਜੇ ਵੀ ਚੱਲਦਾ ਪੂਰਾ ਟ੍ਰੈਂਡਿੰਗ 'ਚ?
ਹਾਂ ਵੀਰੇ, ਇਹ ਬਹੁਤ ਟ੍ਰੈਂਡਿੰਗ ਚੱਲਦਾ। ਜਿਵੇਂ ਆਹ ਇਹ ਸਪੈਸ਼ਲ ਉਹਦੇ ਖਾਤਰ ਤਿਆਰ ਹੋਇਆ ਉਹਨੇ, ਹਾਲੈਂਡ ਖਾਤਰ ਹੈ।
ਇਹ ਮੂਹਰੇ ਜਾਲੀ ਲੱਗ ਜਾਂਦੀ ਆ।
ਹਾਂ, ਹਾਲੈਂਡ ਖਾਤਰ ਤਿਆਰ ਹੋਇਆ ਮਾਡਲ ਇਹ।
ਠੀਕ ਹੈ।
ਹਾਂ, ਬਹੁਤ ਵਧੀਆ।
ਹਾਲੈਂਡ ਟਰੈਕਟਰ, ਜਿਵੇਂ ਇਹਦੇ ਹਾਲੈਂਡ ਦਾ ਤੁਸੀਂ ਉਹੀ ਬਣਾਤਾ, ਲੋਗੋ ਲਾਤਾ ਹੈ।
ਹਾਂ, ਲੋਗੋ ਬਣਿਆ।
ਕੀ ਬਾਤ ਹੈ।
ਹਾਂ,
ਤੇ ਆਹ ਇੱਕ ਦੂਜੇ ਆ ਜਾਂਦੇ ਨਾਰਮਲ ਬਈ 12 ਇੰਚੀ, ਇਹ ਬੂਫਰ ਹੀ ਹੁੰਦੇ ਆ ਵੀ, ਸਬ ਬੂਫਰ ਹੀ ਹੁੰਦੇ ਆ।
ਇਹ ਨਾਰਮਲ, ਹਾਂ 12 ਇੰਚ ਨਾਰਮਲ ਆ ਗਿਆ। ਇਹ ਸਬ ਵੂਫਰ ਆ ਗਿਆ ਵੀਰੇ, ਸਬ ਵੂਫਰ। ਹਾਂ, ਸਬ ਵੂਫਰ।
ਇਹ ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦੇ ਆ?
ਇਹ ਵੀਰੇ ਹੋ ਜਾਂਦੇ ਆਪਣੇ ਕੋਲ 16.5, 17.5, 12 ਇੰਚੀ ਚ।
16.5, 17.5।
ਹਾਂ ਵੀਰੇ, ਸਾਲ ਦੀ ਵੀਰੇ, ਸਾਲ ਦੀ ਵੀਰੇ।
ਤੇ ਵਾਰੰਟੀ ਗਾਰੰਟੀ ਕਿੰਨੀ ਰਹਿੰਦੀ ਆ? ਸਾਲ ਦੀ।
ਜਮਾ ਪਾਣੀ ਪੈ ਗਿਆ ਕੋਈ ਚੱਕਰ ਵਾਲੀ ਗੱਲ ਨਹੀਂ ਵੀਰੇ ਯਾਰ, ਜੇ ਹੱਲ ਕਰਕੇ ਦੇਵਾਂਗੇ ਆਪਣੀ ਤਾਂ ਫਾਲਟ ਪੈਂਦਾ ਨਹੀਂ, ਵਾਟਰਪ੍ਰੂਫ ਆ ਸਾਰਾ ਕੁਝ।
ਜੇ ਕੋਈ ਪਾਣੀ ਪੈ ਗਿਆ? ਠੀਕ ਹੈ, ਪੈਂਦਾ ਨਹੀਂਗਾ, ਕਿਉਂਕਿ ਕੋਈ ਵੀ ਚੀਜ਼ ਇਲੈਕਟ੍ਰੋਨਿਕਸ ਆ ਨਾ, ਤਾਂ ਉਹ ਸੜ ਗਈ ਤਾਂ ਪਾਣੀ ਨੇ ਤਾਂ ਤੁਹਾਨੂੰ ਪਤਾ ਮਾਰ ਕਰਨੀ ਕਰਨੀ ਆ।
ਹਾਂ ਹਾਂ
ਬਾਕੀ ਤੁਸੀਂ ਇੱਧਰ ਦੇਖ ਸਕਦੇ ਹੋ, ਆ ਵੱਖੋ ਵੱਖਰੇ ਡਿਜ਼ਾਈਨ ਕੀਤੇ ਹੋਏ ਆ, ਲਾਈਟਿੰਗ ਜਗਦੀ ਆ।
ਹਾਂ
ਬਾਕੀ ਜਦੋਂ ਮਤਲਬ ਬੇਸ ਵਗੈਰਾ ਚੱਲਦੀ ਆ ਤਾਂ ਉਦੋਂ ਇਹ ਬਲਿੰਕ ਕਰਦੀਆਂ ਲਾਈਟਾਂ ਵਗੈਰਾ।
ਹਾਂ।
ਤੇ ਆਹ ਤੁਹਾਨੂੰ ਸਪੀਕਰ ਦਿਖਾਉਣੇ ਸੀ, ਸਟਾਰਟਿੰਗ ਹੋ ਜਾਂਦੀ ਹੈ 2500 ਤੋਂ ਉੱਪਰ ਵਾਲਾ।
ਉਹ ਉੱਪਰ,
ਹਾਂਜੀ ਹਾਂਜੀ ਬਾਈ,
ਉਹ ਬਈ ਉੱਪਰ ਵਾਲੀ ਜਿਹੜੀ ਪੇਟੀ ਹੈ, ਜਿਨ੍ਹਾਂ ਨੇ ਪਿੱਛੇ ਮੰਨ ਕੇ ਚੱਲ ਦੇਖਣ 'ਚ ਕੋਈ ਦਿੱਕਤ ਆਉਂਦੀ ਹੈ ਨਾ, ਇਹ ਆਪਾਂ ਟੇਪਰ ਪੇਟੀਆਂ ਆ ਗਈਆਂ ਆਪਣੀਆਂ। ਇਹ
ਇਹ ਨਾਰਮਲ ਬੂਫਰ ਨਹੀਂ, ਇਹ ਸਪੀਕਰ ਆ ਇਕੱਲੇ।
ਸਪੀਕਰ ਬੂਫਰ ਵੀਰੇ ਆ ਪਏ ਆ ਟੇਪਰ 'ਚ ਇਹ।
ਠੀਕ ਆ, ਆਹ ਵਾਲੇ
ਹਾਂ, ਇਹਦੇ ਵਿੱਚ ਚਾਰ ਸਪੀਕਰ ਲੱਗੇ, ਨਾਲ ਹੀ ਚਾਰ ਸਪੀਕਰ ਲੱਗਿਆ ਵਿਦ।
ਚਾਰ ਸਪੀਕਰ ਲੱਗੇ ਹੋਏ ਆ। ਅੱਛਾ, ਇਹ ਉਹ ਵਾਲੀ ਆ ਗਈ ਆ।
ਹਾਂ ਹਾਂ, ਉਹ ਵਾਲੀ ਆ ਗਈ ਤਾਂ ਟੇਪਰ ਲੱਗ ਜਾਂਦੀ ਵੀਰੇ ਐਸ ਲੋਡ ਕਰਕੇ, ਜਿਹਨੂੰ ਪਿੱਛੇ ਦੇਖਣ 'ਚ ਦਿੱਕਤ ਆਉਂਦੀ ਹੈ ਵੀ ਬਾਈ ਆਪਾਂ ਬਾਹਲਾ ਵੱਡਾ ਸਿਸਟਮ ਨਹੀਂ ਕਰਨਾ, ਬੂਫਰ ਵੀ ਲਾਉਣੇ ਆ, ਆਹ ਚੀਜ਼ ਉਹਦੇ ਖਾਤਰ ਬਣੀ ਆ ਵੀਰੇ।
ਠੀਕ ਆ। ਠੀਕ ਆ। ਹੂੰ ਹੂੰ ਠੀਕ ਆ।
ਹਾਂ
ਤੇ ਆਜੋ ਬਈ, ਨਾਲ ਮੈਂ ਐਂ ਕਰਦਾ ਵੀ ਜਿਹੜਾ ਫਿਟਿੰਗ ਵਗੈਰਾ ਤੁਸੀਂ ਸਾਰੀ ਇੱਥੇ ਹੀ ਕਰਕੇ ਦਿੰਦੇ ਹੋ, ਡਾਊਨ ਸੀਲਿੰਗ ਤੁਸੀਂ ਕਹਿੰਦੇ ਸੀ ਡਾਊਨ ਸੀਲਿੰਗ ਵੀ ਕਰਕੇ ਦਿੰਦੇ, ਕੋਰੀਅਰ ਵੀ ਕਰਵਾਉਣਾ ਚਾਹੁੰਦੇ ਆ, ਡਿਲੀਵਰੀ ਵਗੈਰਾ ਉਹ ਕਰ ਦਿੰਦੇ ਆ।
ਹਾਂ ਹਾਂ ਵੀਰੇ, ਹਾਂ ਹਾਂ ਹਾਂਜੀ ਹਾਂ ਹਾਂ ਵੀਰੇ, ਹੋ ਜਾਂਦੀ ਡਿਲੀਵਰੀ, ਕਰੀਆਂ ਡਿਲੀਵਰੀ ਆਪਣੀ।
ਆਹ ਹਾਲੈਂਡ ਵਾਲੀ ਛਤਰੀ ਆ ਇਹ।
ਇਹ ਹਾਲੈਂਡ ਮਾਡਲ ਆ ਗਏ ਬਾਈ ਸਾਰੇ। ਹਾਂ ਇਹ ਹਾਂ ਹਾਂ ਹਾਂ, ਡਾਊਨ ਸੀਲਿੰਗ ਹੋ ਜਾਂਦੀ ਹੈ ਵੀਰੇ।
ਠੀਕ ਆ, ਹਾਲੈਂਡ ਮਾਡਲ, ਤੇ ਡਾਊਨ ਸੀਲਿੰਗ ਵਗੈਰਾ ਕਰਕੇ ਸਾਰੇ ਦਿੰਦੇ ਆ। ਠੀਕ ਆ। ਬਾਕੀ ਬਈ ਇੱਧਰ ਦੇਖੋ ਤੁਸੀਂ, ਆਹ ਸਾਰਾ ਦੇਖੋ ਟਰੈਕਟਰਾਂ ਦੇ ਜਿਹੜੇ ਸਟੀਅਰਿੰਗ ਆ ਗਏ ਆ, ਲਾਈਟਾਂ ਲੂਟਾਂ ਸਾਰੀਆਂ ਹਨਾ।
ਹਾਂ, ਸਟੀਅਰਿੰਗ ਵਗੈਰਾ, ਵੇਟ ਵਗੈਰਾ, ਹਾਰਨ ਹੂਰਨ। ਹਾਂ,
ਤੇ ਇੱਧਰ ਪਿੱਛੇ ਜਿਹੜੇ ਉਹ ਮੜਗਾੜਾਂ ਤੇ ਲੱਗਣ ਵਾਲੇ ਸਲੈਂਸਰ ਆ ਗਏ। ਤੇ ਆਹ ਕਿਵੇਂ ਬਈ ਪੈਕ ਕੀਤੀਆਂ ਹੋਈਆਂ ਇਹ?
ਇਹ ਵੀਰੇ ਯਾਰ ਇਹ ਮੰਨ ਕੇ ਚੱਲੋ ਜਿਹੜੇ ਬੁਕਿੰਗ ਵਾਲੀਆਂ ਸਾਰੀਆਂ ਸੱਟ ਇਹ ਤਿਆਰ ਕਰ ਕਰ ਰੱਖ ਰੱਖਿਆ, ਬਸ ਭੇਜਣ ਵਾਲੇ ਆ ਸਾਰੇ ਇਹ।
ਇਹ ਭੇਜਣ ਵਾਲੇ ਆ। ਠੀਕ ਆ।
ਹਾਂ
ਆਹ ਦੇਖੋ ਬਈ, ਇੱਕ ਤਾਂ ਜਿਵੇਂ ਨਾਰਮਲ ਆ ਗਈ ਹਨਾ, ਜਿਵੇਂ ਉਹ ਤੁਸੀਂ ਕੀਤੇ ਹੋਈ ਮੈਟਿੰਗ ਕੀਤੀ ਵੀ ਆ।
ਹਾਂ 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 ਹਾਂ
ਤੇ ਆਹ ਜਿਵੇਂ ਮੇਰੇ ਕੋਲੇ ਲੱਗਿਆ ਹੋਇਆ ਬਹੁਤ ਵਧੀਆ ਚੱਲਦਾ ਵੀ।
ਹਾਂ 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 ਹਾਂ, ਉਹ ਚੀਜ਼ ਹੈ।
ਤੇ ਆਹ ਆ ਜਾਂਦਾ ਨਾਰਮਲ। ਤੇ ਬਾਕੀ ਆਹ ਪੈਕਿੰਗ ਕੀਤੀ ਹੋਈ ਹੈ ਸਾਰਿਆਂ ਦੀ ਹਨਾ, ਅਲੱਗ-ਅਲੱਗ ਆ। ਤੇ ਆਹ ਪੇਟੀਆਂ ਵੀ ਚੱਲਦੀਆਂ ਬਈ,
ਹਾਂ ਵੀਰੇ, ਇਹ ਵੀ ਹਜੇ ਚੱਲੀ ਜਾਂਦੀਆਂ ਹੈਗਾ।
ਮਤਲਬ ਔਨ ਡਿਮਾਂਡ ਤੇ ਆ ਕਸਟਮਰ ਦੀ।
ਹਾਂ, ਔਨ ਡਿਮਾਂਡ ਆ ਬਈ। ਅਗਲਾ ਕੋਈ ਯਾਰ ਸਿਲਵਰ ਮੰਗਦਾ ਹੈਗਾ ਤਾਂ ਉਹਨੂੰ ਸਿਲਵਰ ਹੀ ਦੇਈਦੀ ਆ ਭਰਾ, ਠੀਕ ਹੈ।
ਹੂੰ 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 ਹੂੰ
ਜਿਹੜਾ ਮੰਨ ਕੇ ਚੱਲੋ ਕੱਪੜੇ 'ਚ ਮੰਗਦਾ ਉਹਨੂੰ ਕੱਪੜੇ ਦੇ ਦਈਦੀ ਆ। ਆਪਣੇ ਕੋਲ ਸਟਾਕ ਸਾਰਾ ਪਿਆ ਹੈਗਾ, ਨਾਰਮਲ ਪਿਆ, ਕੱਪੜੇ ਵਾਲਾ ਪਿਆ, ਸਭ ਪਿਆ ਹੈ, ਸਟੀਲ, ਹਾਂ ਜੋ ਚਾਹੀਦਾ ਅਗਲੇ ਨੂੰ।
ਠੀਕ ਆ, ਬਿਲਕੁਲ ਬਈ।
ਹਾਂ
ਮੈਂ ਜਿਵੇਂ ਬਾਈ ਨਾਲ ਕਾਫੀ ਟਾਈਮ ਤੋਂ ਜੁੜਿਆ ਹਨਾ, ਤੇ ਜੇ ਕੁਆਲਿਟੀ ਦੀ ਗੱਲ ਕਰੀਏ ਕੋਈ ਕੰਪਲੇਂਟ ਨਹੀਂ, ਆਪਣੇ ਕੋਲੇ ਵੀ ਚੱਲਦਾ ਹਨਾ। ਕਿਉਂਕਿ ਜਿਹੜਾ ਆਪਾਂ ਕਹਿ ਲਈਏ ਵੀ ਬੰਦਾ ਪੈਸੇ ਲਾਉਂਦਾ ਤਾਂ ਉਹਨੂੰ ਐਂ ਹੁੰਦਾ ਵੀ ਯਾਰ ਆਵਾਜ਼ ਵਧੀਆ ਬਣੇ, ਕੁਆਲਿਟੀ ਵਧੀਆ ਆਵੇ ਤੇ ਸੁਣਨ 'ਚ ਸਵਾਦ ਆਵੇ ਹਨਾ। ਤੇ ਜਿਵੇਂ ਆਪਾਂ ਕਹਿੰਦੇ ਬਾਹਲਾ ਸੁਣਨ ਨਾਲ ਬੰਦਾ ਜਿਵੇਂ ਪਿੱਛੇ ਲੱਗਿਆ ਹੋਇਆ, ਬਾਹਲੀ ਆਵਾਜ਼ ਵੈਸੇ ਕਰਨੀ ਨਹੀਂ ਚਾਹੀਦੀ ਹਨਾ, ਪਿੰਡ 'ਚ ਨਹੀਂ ਲਾਉਣਾ ਚਾਹੀਦਾ, ਵੀ ਡੂੰ ਡੂੰ ਕਰਨ ਕੰਨਾਂ ਜਾਂ ਦੁਖਣ ਲੱਗ ਜਾਂਦੇ ਆ ਜਾਂ ਕਈ ਵਾਰੀ ਹਨਾ।
ਹਾਂਜੀ ਬਾਈ। ਹਾਂ
ਤੇ ਉਹ ਚੀਜ਼ਾਂ ਵੀ ਜਿਵੇਂ ਸੌਫਟਨੈਸ ਭਾਲਦਾ ਤਾਂ ਇੱਥੇ ਆ ਜਾਓ ਚੁੱਪ ਕਰਕੇ ਬਾਈ ਹਨਾ, ਵਧੀਆ ਤੁਹਾਨੂੰ ਤਸੱਲੀ ਕਰਾ ਕੇ ਭੇਜੂਗਾ ਬਾਈ।
ਹਾਂ
ਰਾਮਾ ਮੰਡੀ ਖੜ੍ਹੇ ਆ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਤੇ ਬਾਕੀ ਮੈਂ ਨੰਬਰ ਦਿੱਤੇ ਹੋਏ ਆ ਸਕਰੀਨ 'ਤੇ, ਜੇ ਕਿਸੇ ਨੇ ਲੈਣਾ ਵੀ ਹੋਇਆ ਤਾਂ ਤੁਸੀਂ ਕਾਲ ਕਰ ਸਕਦੇ ਹੋ। ਬਾਕੀ ਬਾਈ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਤਾਂ?
ਹਾਂ, ਬਸ ਬਈ ਜ਼ਰੂਰ ਆਪਣਾ ਇੱਕ ਤਾਂ ਇੰਸਟਾ ਪੇਜ ਆ ਬਈ, ਉਹਨੂੰ ਫੋਲੋ ਕਰੋ, ਉਹਦਾ ਨਾਮ ਹੈਗਾ HS Sidhu Rama Mandi ਭਰਾ।
ਠੀਕ ਹੈ ਬਾਈ, ਬਿਲਕੁਲ।
ਲੋਕੇਸ਼ਨ ਤੁਹਾਨੂੰ ਦੱਸਤੀ ਵੀਰੇ, ਗਊਸ਼ਾਲਾ ਰੋਡ, ਰਾਮਾ ਮੰਡੀ।
ਕਿਉਂਕਿ ਜੇ ਮਿਊਜ਼ਿਕ ਸਿਸਟਮ ਦੇ ਵਿੱਚ ਬਾਹਲਾ ਕੁਛ ਹੁੰਦਾ ਨਹੀਂ ਹਨਾ, ਤੇ ਤੁਹਾਨੂੰ ਪੇਟੀਆਂ ਜਿਹੋ ਜਿਹੀ ਤੁਸੀਂ ਤਿਆਰ ਕਰਵਾਉਣੀ ਚਾਹੁੰਦੇ ਹੋ ਵੱਡੀ ਤੋਂ ਵੱਡੀ, ਤੇ ਕਹ ਲਓ ਵੀ ਟਰੈਕਟਰ ਨੂੰ ਜਾਂ ਕਹਿ ਦਿੰਦੇ ਸੀ ਵੀ ਟਰੈਕਟਰ ਮਿਊਜ਼ਿਕ ਸਿਸਟਮ ਨੂੰ ਲਾਇਆ, ਡੀਜੇ ਲਾਈਨ ਹਿਸਾਬ ਨਾਲ ਲਾਇਆ, ਤਾਂ ਉਹ ਜਿਹਾ ਵੀ ਤਿਆਰ ਕਰਵਾ ਸਕਦੇ ਹੋ ਤੁਸੀਂ ਸਾਰਾ ਕੁਛ ਹੀ। ਤੇ
ਹਾਂ, ਬਾਕੀ ਅਸੈਸਰੀ ਫੁੱਲ ਹੁੰਦੀ ਹੈ ਵੀਰੇ, ਬੰਪਰ ਵਗੈਰਾ, ਛਤਰੀਆਂ ਵਗੈਰਾ, ਸਭ ਕੁਝ A to Z ਆਪਣੇ ਕੋਲ ਸਮਾਨ ਮਿਲੂਗਾ। ਕਿਸੇ ਨੇ ਡਾਊਨ ਸੀਲਿੰਗ ਕਰਾਉਣੀ ਹੈਗੀ, ਸਭ ਕੁਝ A to Z ਆਪਾਂ ਨੂੰ ਜਮਾ ਤਿਆਰ ਕਰਕੇ ਦੇਵਾਂਗੇ।
ਠੀਕ ਆ, ਓਕੇ ਬਾਈ, ਬਿਲਕੁਲ ਬਾਈ, ਧੰਨਵਾਦ ਬਾਈ ਜੀ।